ਦੱਸਣਾ ਚਾਹੁੰਦਾ ਕਿ ਜੋ ਬਿਲਡਰ ਨੇ, ਅਸੀਂ ਸਾਰੇ ਪੰਜਾਬ ਦੇ ਵਿੱਚ ਹੀ ਦੇਖਦੇ ਹਾਂ, ਜਿਹੜੇ ਮੁਹਾਲੀ ਦੇ ਵਿੱਚ ਵੀ, ਜੀਰਕਪੁਰ ਦੇ ਵਿੱਚ ਵੀ ਫਲੈਟ ਬਣਾਉਂਦੇ ਨੇ ਬਹੁਤ ਸਾਰੇ, ਕੋਈ ਅੱਧਾ ਕਿੱਲਾ ਲੈ ਲਿਆ, ਕੋਈ ਕਿੱਲਾ ਲੈ ਲਿਆ, ਉਹ 'ਚ ਫਲੈਟ ਬਣਾਤੇ। ਪਰ ਸਹੀ ਮਾਇਨਿਆਂ ਦੇ ਵਿੱਚ ਕੁਛ ਮਾਤੜ ਧਮਾਤੜ ਜਿਹੜੇ ਮਿਡਲਮੈਨ ਨੇ, ਉਹ ਆਪਣੇ ਵੀਹ ਪੰਜਾਹ ਹਜ਼ਾਰ ਦੇ ਲਾਲਚ ਦੇ ਵਿੱਚ ਕੋਈ ਬਹੁਤ ਸਾਰੇ ਜਿਨ੍ਹਾਂ ਨੇ ਉਮਰ ਭਰ ਦੀ ਕਮਾਈ ਇਕੱਠੀ ਕਰਕੇ ਆਪਣਾ ਆਸ਼ੀਆਨਾ ਬਣਾਉਣਾ, ਆਪਣਾ ਘਰ ਬਣਾਉਣਾ, ਉਹ ਉੱਥੇ ਦੇ ਦਿੰਦੇ ਨੇ, ਪਰੰਤੂ ਮੁੜ ਕੇ ਉਹਨਾਂ ਨੂੰ ਕਈ ਕਈ ਸਾਲ ਇੰਤਜ਼ਾਰ ਕਰਨਾ ਪੈਂਦਾ, ਫੇਰ ਵੀ ਉਹਨਾਂ ਦੇ ਹੱਥ ਕੱਲੀ ਮਾਯੂਸੀ ਲੱਗਦੀ ਹੈ। ਉਹਨਾਂ ਨੂੰ ਉਹਨਾਂ ਦਾ ਆਸ਼ੀਆਨਾ, ਉਹਨਾਂ ਨੂੰ ਮਕਾਨ ਨਹੀਂ ਮਿਲਦਾ, ਜਿਹਦੇ ਨਾਲ ਆਪਣੇ ਆਲੇ ਦੁਆਲੇ ਆਪਾਂ ਦੇਖੀਏ ਤਾਂ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਨੇ। ਮੈਨੂੰ ਲੱਗਦਾ ਹੈ ਇਹਦੇ ਵਿੱਚ ਜਿਹੜੇ ਇਹੋ ਜਿਹੀਆਂ ਠੱਗੀਆਂ ਮਾਰਦੇ ਨੇ ਉਹਨਾਂ ਤੇ ਸਖਤ ਕਾਨੂੰਨ ਬਣਨਾ ਚਾਹੀਦਾ ਹੈ। ਔਰ ਬਹੁਤ ਸਾਰੇ ਕੇਸ ਤਾਂ ਇਹੋ ਜਿਹੇ ਨੇ ਕਿ ਜਿਨ੍ਹਾਂ ਨੇ ਬਿਆਨਾ ਲੈ ਕੇ ਮੁੜ ਕੇ ਉਹਨਾਂ ਨੂੰ ਨਾ ਜਗ੍ਹਾ ਦੇਣ, ਨਾ ਉਹਨਾਂ ਨੂੰ ਪੈਸੇ ਵਾਪਸ ਕਰਨ।
Thank you. Thank you. Thank you. Thank you.
ਇਹੋ ਜਿਹੀਆਂ ਠੱਗੀਆਂ ਤੇ ਲਗਾਮ ਲੱਗਣੀ ਚਾਹੁੰਦੀ ਹੈ।
Thank Thank you.
ਇੱਕ Speaker ਸਾਹਿਬ, ਇੱਕ ਮਿੰਟ ਜਸਟ ਥੋੜਾ ਜਿਹਾ
ਉਹ ਹੋ ਗਿਆ ਜੀ, ਗੱਲ ਆ ਗਈ ਤੁਹਾਡੀ।
ਥੋੜਾ ਹੋਰ ਹੈ ਸਰ।
ਨਹੀਂ, ਇਹ ਚ ਹੋਰ ਕੀ ਹੈ, ਬੈਠੋ ਹੁਣ। ਅਹ ਰਾਣਾ ਇੰਦਰ ਪ੍ਰਤਾਪ ਜੀ।
ਸਪੀਕਰ ਸਾਹਿਬ, ਕੱਲ ਮੈਨੂੰ ਬਜਟ 'ਚ ਟਾਈਮ ਨਹੀਂ ਮਿਲ ਪਾਇਆ, ਪਰ ਮੈਂ ਅੰਡਰਸਟੈਂਡ ਕਰਦਾ ਸਪੀਕਰ ਦਾ ਡਿਸੀਜਨ ਫਾਈਨਲ ਹੁੰਦਾ ਤੇ ਲੀਡਰ ਆਫ the house ਆ ਚੁੱਕੇ ਸੀ। ਮੈਨੂੰ ਦੱਸ ਦਿਓ ਮੈਂ ਆਪਣੀ ਗੱਲ ਕਿੰਨੀ ਦੇਰ 'ਚ ਕੰਪਲੀਟ ਕਰਦਾ, ਉਨੀ ਦੇਰ 'ਚ ਕਰ ਦੂੰਗਾ। ਤਿੰਨ ਮਿੰਟ, ਦੋ ਮਿੰਟ ਤਾਂ ਕੱਲ ਦੇ ਆ, ਬਾਕੀ ਜੋ ਐਡ ਕਰ ਦਿਓ ਤੁਸੀਂ।
ਚੱਲ ਤੂੰ ਤੇ- ਦੋ ਮਿੰਟ ਅੱਜ ਦੇ ਦੇ ਦਿੰਦੇ, ਪੰਜ ਮਿੰਟ ਕਰ ਲਓ।
ਵਾਹ ਜੀ ਵਾਹ।
ਓਕੇ ਚਲ।
ਸਪੀਕਰ ਸਾਹਿਬ, ਕੱਲ ਮੁੱਖ ਮੰਤਰੀ ਸਾਹਿਬ ਜਦੋਂ ਆ ਗਏ ਤੇ ਮੇਰੀ ਮੈਂ ਬੋਲ ਨਹੀਂ ਸਕਦਾ ਸੀ, ਤੇ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਕਿ ਰਾਣੇ ਤੂੰ ਬਹਿ ਜਾ, ਤੇਰੇ ਲਈ ਮੈਂ ਹੀ ਬੋਲ ਦੂੰ। ਪਹਿਲਾਂ ਤਾਂ ਮੈਨੂੰ ਮਹਿਸੂਸ ਹੋਇਆ ਕਿ ਵੀ ਪੰਤਾਲੀ ਸੌ ਇਕਿਆਸੀ ਪੰਨੇ ਆ ਬਜਟ ਦੇ, ਮੈਂ ਉਹ ਪੰਤਾਲੀ ਸੌ ਦੇ ਇਕਿਆਸੀ ਦੇ ਇਕਿਆਸੀ ਪੜ੍ਹ ਕੇ ਆਇਆ ਸੀ ਤੇ ਟਾਈਮ ਨਹੀਂ ਮਿਲਿਆ। ਮਹਿਸੂਸ ਹੋਇਆ ਵੀ ਟਾਈਮ ਨਹੀਂ ਮਿਲ ਰਿਹਾ, ਸ਼ਾਇਦ ਸਦਨ 'ਚ ਕੋਈ ਪੰਤਾਲੀ ਸੌ ਇਕਿਆਸੀ ਪੜ੍ਹ ਕੇ ਨਾ ਆਇਆ ਹੋਵੇ। ਪਰ ਫਿਰ ਕੁਝ ਸਮੇਂ ਬਾਅਦ ਮੈਨੂੰ ਮਹਿਸੂਸ ਹੋਣ ਲੱਗਾ ਕਿ ਯਾਰ ਮੁੱਖ ਮੰਤਰੀ ਸਾਹਿਬ ਨੇ ਇੰਨੀ ਵੱਡੀ ਗੱਲ ਕਹੀ, ਪੰਜਾਬ 'ਚ ਤਾਂ ਕੀ, ਮੈਂ ਕਹਿੰਦਾ ਇੰਡੀਆ 'ਚ ਕਿਸੇ ਸਦਨ 'ਚ ਨਹੀਂ ਕਿਸੇ ਮੁੱਖ ਮੰਤਰੀ ਨੇ ਗੱਲ ਇਹ ਕਹੀ ਹੋਊਗੀ। ਤੇ ਮੈਨੂੰ ਇੱਥੋਂ ਬੈਠੇ ਨੂੰ ਮਹਿਸੂਸ ਹੋਵੇ ਸਪੀਕਰ ਸਾਹਿਬ ਕਿ ਮੁੱਖ ਮੰਤਰੀ ਸਾਹਿਬ ਨਹੀਂ ਬੋਲ ਰਹੇ, ਮੈਂ ਬੋਲ ਰਿਹਾ। ਪਰ ਫਿਰ ਮੈਂ ਆਪਣੇ ਦਿਮਾਗ ਨੂੰ ਟਿਕਾਣੇ ਸਿਰ ਲਿਆਂਦਾ, ਮੈਂ ਤੂੰ ਨਹੀਂ ਬੋਲ ਰਿਹਾ, ਮੁੱਖ ਮੰਤਰੀ ਸਾਹਿਬ ਹੀ ਬੋਲ ਰਹੇ। ਕਈ ਵਾਰ ਬੰਦੇ ਨੂੰ ਭੁਲੇਖਾ ਲੱਗ ਜਾਂਦਾ। ਫਿਰ ਮੈਂ ਕਿਹਾ ਵੀ ਮੁੱਖ ਮੰਤਰੀ ਸਾਹਿਬ ਬੋਲ ਰਹੇ ਆ ਤੇ ਆਪੋਜੀਸ਼ਨ ਰੌਲਾ ਨਹੀਂ ਪਾ ਰਹੀ, ਸ਼ਾਂਤ ਹੋ ਕੇ ਸਾਰੇ ਜਿਸ ਸੁਣ ਰਹੇ ਆ, ਰਾਣਾ ਇੰਦਰ ਪ੍ਰਤਾਪ ਬੋਲ ਰਹੇ ਆ। ਗੱਲ ਇਹ ਆ ਵੀ ਰੂਹ ਸਾਡੇ ਦੋਵਾਂ ਦੀ ਇੱਕ ਆ, ਕੁਰਸੀ ਵੱਖਰੀ, ਮੇਰਾ ਕੁਰਸੀ ਤੇ ਕੋਈ ਰਾਈਟ ਨਹੀਂ, ਕੁਰਸੀ ਉਹਨਾਂ ਦੀ ਆ, ਰੂਹ ਸਾਡੀ ਆ। ਸਰ, ਜੇ ਅੱਜ ਮੈਂ ਬੋਲ ਰਿਹਾ ਨਾ ਤੇ ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਮੁੱਖ ਮੰਤਰੀ ਸਾਹਿਬ ਬੋਲ ਰਹੇ। ਗੱਲ ਹੈ ਵੀ ਸਾਡੀ ਸਰਕਾਰ, ਬਜਟ ਆਇਆ ਇੱਕ ਲੱਖ ਸਤਾਰਾਂ ਹਜ਼ਾਰ ਕਰੋੜ ਰੁਪਏ ਦਾ, ਤੇ ਸਭ ਤੋਂ ਵੱਡੀ ਸਮੱਸਿਆ ਜਿਹੜੀ ਪੰਜਾਬ ਦੇ ਗਰੀਬ ਲੋਕਾਂ ਨੂੰ ਹੈ, ਉਹ ਹੈਗੀ ਆ ਇਲਾਜ ਕਰਾਉਣ, ਕਾਰਡ ਨਹੀਂ ਚੱਲਦੇ ਸੀ। ਤੇ ਸਾਡੀ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਪ੍ਰਧਾਨ ਮੰਤਰੀ ਬੀਮਾ ਯੋਜਨਾ ਤੋਂ ਉੱਤੇ ਵੱਧ ਕੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਾਗੂ ਕੀਤੀ ਪੈਂਹਠ ਲੱਖ ਲੋਕਾਂ ਦੇ ਲਈ। ਸਹੀ ਗੱਲ ਹੈ ਨਾ ਜੀ? ਮਾਰੋ ਥਾਪੀ, ਪੱਟ ਨੂੰ ਨਹੀਂ ਮਾਰਨੀ, ਇਹਨੂੰ ਮਾਰਨੀ ਆ ਜ਼ੋਰ ਨਾਲ। ਪੈਂਹਠ ਲੱਖ ਬੰਦਿਆਂ ਨੂੰ। ਸਪੀਕਰ ਸਾਹਿਬ, ਮੈਂ ਕਹੂੰਗਾ ਕਾਂਗਰਸੀ ਵੀ ਮਾਰ ਦੇਣ ਥਾਪੀ, ਲੋਕਾਂ ਦਾ ਬੜਾ ਫਾਇਦਾ। ਮਾਰ ਦਿਓ, ਮਾਰੋ ਮਾਰੋ ਥਾਪੀ। ਚਾਚਾ ਜੀ, ਬਾਜਵਾ ਸਾਹਿਬ, ਤੁਸੀਂ ਵੀ ਮਾਰ ਦਿਓ। ਚਾਚਾ ਜੀ, ਮਾਰ ਦਿਓ ਥਾਪੀ। ਸਰ, ਇਹ ਸਕੀਮ, ਅੱਛਾ ਪੰਜ ਮਿੰਟ ਅੱਗੇ ਚੱਲੀਏ ਛੇਤੀ ਛੇਤੀ, ਸਪੀਕਰ ਸਾਹਿਬ ਨੇ ਟਾਈਮ ਦਿੱਤਾ। ਇਹ ਸਕੀਮ ਲਈ ਸਾਡੀ ਸਰਕਾਰ ਨੇ ਸੱਤ ਸੌ ਅਠੱਤਰ ਕਰੋੜ ਰੁਪਈਆ ਦਾ ਪ੍ਰੋਵੀਜ਼ਨ ਕੀਤਾ। ਪੈਂਹਠ ਲੱਖ ਬੰਦੇ ਨੂੰ ਦਸ ਲੱਖ ਰੁਪਏ ਤੱਕ ਦੀ ਕੈਸ਼ਲੈਸ ਇਲਾਜ ਹੋਊਗਾ। ਬੰਦਾ ਹਸਪਤਾਲ 'ਚ ਜਾਵੇ ਤੇ ਇਲਾਜ ਬਗੈਰ ਪੈਸੇ ਦਿੱਤੇ। ਸਰ, ਬੜੀ ਵੱਡੀ ਬੈਨੀਫਿਟ ਆ। ਮੈਨੂੰ ਇਹ ਵੀ ਪਤਾ, ਦੱਸਣਾ ਚਾਹੁੰਦਾ ਕਿ ਪੈਂਹਠ ਲੱਖ ਚੋਂ ਪੈਂਹਠ ਲੱਖ ਨੇ ਇੱਕ ਵਾਰ ਚ ਨਹੀਂ ਚੱਲ ਜਾਣਾ, ਪੱਚੀ ਪਰਸੈਂਟ ਤੀਹ ਪਰਸੈਂਟ ਲੋਕ ਇਲਾਜ ਕਰਾਉਂਦੇ ਆ। ਤੇ ਜਦੋਂ ਮੈਂ ਅੱਜ ਸਾਰੀ ਕੈਬਨਿਟ ਇੱਥੇ ਬੈਠੀ ਆ, ਜਿਨ੍ਹਾਂ ਨੇ ਕੈਬਨਿਟ 'ਚ ਵੀ ਅਪਰੂਵ ਕੀਤਾ, ਵਿੱਤ ਮੰਤਰੀ ਸਾਹਿਬ ਵੀ ਬੈਠੇ ਆ, ਇਹ ਸਾਢੇ ਛੇ ਲੱਖ, ਪੈਂਹਠ ਲੱਖ ਬੰਦੇ ਨੂੰ ਦਸ ਲੱਖ ਨਾ ਕਰੀਏ ਤਾਂ ਸਾਢੇ ਛੇ ਲੱਖ ਕਰੋੜ ਰੁਪਏ ਦਾ ਖਰਚਾ ਆਉਣਾ। ਤੇ ਮੇਰੀ ਕੈਬਨਿਟ ਇਹ ਦੱਸੇ ਵੀ ਇਹ ਸਾਢੇ ਛੇ ਲੱਖ ਕਰੋੜ ਰੁਪਈਆ ਕਿੱਥੋਂ ਦਿੱਤਾ ਜਾਏਗਾ? ਜੇ ਤੀਹ ਪਰਸੈਂਟ ਲੋਕਾਂ ਨੂੰ ਵੀ ਦੇਣਾ ਪਿਆ ਤਾਂ ਵੀ ਦੋ ਢਾਈ ਲੱਖ ਕਰੋੜ ਰੁਪਈਆ ਹੋ ਜਾਣਾ। ਸਾਡੇ ਫਾਈਨੈਂਸ ਮਿਨਿਸਟਰ ਸਾਹਿਬ, ਮੇਰੇ ਹੈਲਥ ਮਿਨਿਸਟਰ ਸਾਹਿਬ, ਸਾਰੇ ਜਣੇ ਬੈਠੇ ਆ। ਸਰ, ਪੁਆਇੰਟ ਵਨ ਟੂ ਪਰਸੈਂਟ ਲੋਕਾਂ ਦਾ ਇਲਾਜ ਹੋ ਸਕਦਾ। ਸੱਤ ਸੌ ਅਠੱਤਰ ਕਰੋੜ ਰੁਪਈਆ, ਜੋ ਸਾਢੇ ਛੇ ਲੱਖ ਕਰੋੜ ਦਾ ਅਠੱਤਰ ਸੌ ਬੰਦਾ ਦਾ ਹੀ ਸਿਰਫ ਇਲਾਜ ਹੋ ਸਕਦਾ। ਤੇ ਸਰਕਾਰ ਨੂੰ ਮੈਂ ਬੇਨਤੀ ਕਰਦਾ, ਸਾਰਿਆਂ ਨੂੰ ਦੱਸੋ ਤਾਂ ਕਿ ਆਪਾਂ ਸਾਰੇ ਐਮਐਲਏ ਆ, ਲੋਕਾਂ ਨੂੰ ਜਾ ਕੇ ਦੱਸ ਸਕੀਏ ਕਿ ਆਪਣਾ ਇਲਾਜ ਕਿੱਦਾਂ ਹੋਣਾ।
ਰਾਣਾ ਜੀ, ਆਪਾਂ ਸਾਰੇ ਬਿਮਾਰ ਕਰ ਦੇਣੇ ਆ।
ਪ੍ਰਧਾਨ ਹਾਂਜੀ।
ਸਾਰੇ ਹੀ ਬਿਮਾਰ ਕਰ ਦੇਣੇ ਆ।
ਜਨਾਬ, ਤੁਹਾਡਾ ਜੋ ਹੁਕਮ, ਮੈਂ ਬਹਿ ਜਾਣਾ ਸਰ।
ਚਲੋ ਅੱਗੇ ਚਲੋ, ਅੱਗੇ ਚਲੋ, ਅੱਗੇ ਚਲੋ।
Thank you. ਬੇਨਤੀ ਆ, ਲੋਕਾਂ ਨੂੰ ਦੱਸ ਦਈਏ ਹੁਣ।
ਸਪੀਕਰ ਸਾਹਿਬ।
ਪੈਂਹਠ ਲੱਖ ਕਰ- ਚਲੋ।
ਜੀ, ਮੈਂ ਮਾਨਯੋਗ ਮੈਂਬਰ, ਸਾਡੇ ਯੰਗ ਮੈਂਬਰ ਹੈ, ਮਿਹਨਤ ਕਰਦੇ ਆ, ਮੈਂ ਐਪਰੀਸ਼ੀਏਟ ਕਰਦਾ ਇਹਨਾਂ ਨੂੰ। ਮੈਂ ਦੱਸਣਾ ਚਾਹੁੰਦਾ ਜੀ ਤੁਹਾਡੇ ਜ਼ਰੀਏ ਕਿ ਇੱਕ ਮੈਨੇਜਮੈਂਟ ਹੁੰਦੀ ਆ, ਜਿਹੜੀ ਰਿਸੋਰਸਸ ਦੀ ਮੈਨੇਜਮੈਂਟ ਆ, ਉਹ ਵਧੀਆ ਤਰੀਕੇ ਦੇ ਨਾਲ ਅਸੀਂ ਇਹਦੇ 'ਚ ਜਿਹੜਾ ਹਾਈਬ੍ਰਿਡ ਮਾਡਲ ਲਾਗੂ ਕਰਕੇ, ਅਸੀਂ ਸਾਰੀ ਇਹਦੀ ਇਕਨੋਮਿਕਸ ਵਰਕਆਊਟ ਕਰਕੇ, ਜਿਹੜਾ ਪਿਛਲਾ ਸਾਰਾ ਟਰੈਕ ਰਿਕਾਰਡ ਦੇਖ ਕੇ, ਜਿਹੜੇ ਪਹਿਲਾਂ ਵੀ ਜਿਹੜੇ ਸਾਡੇ ਪੰਤਾਲੀ ਜਿਹੜੇ ਲੱਖ ਫੈਮਿਲੀ ਸੀਗੀਆਂ, ਉਹਦੇ ਵਿੱਚ ਅਸੀਂ ਉਹਨਾਂ ਨੂੰ ਕਿੱਦਾਂ ਮੈਨੇਜ ਕੀਤਾ, ਕਿੰਨੇ ਲੋਕਾਂ ਨੇ ਇੱਕ ਲੱਖ ਤੱਕ, ਕਿੰਨਿਆਂ ਨੇ ਦੋ ਲੱਖ ਤੱਕ, ਕਿੰਨਿਆਂ ਨੂੰ ਅਸੀਂ ਉਹਦੇ 'ਚ ਜਿਹੜੀ ਸਰਵਿਸ ਆਊਟਸੋਰਸ ਕਰਨੀ ਆ, ਉਹ ਸਾਰੇ ਮੈਨੇਜਮੈਂਟ ਕਰਕੇ, ਇੱਕ ਕੰਪਰੀਹੈਂਸਿਵ ਸਟੱਡੀ ਕਰਕੇ, ਅਸੀਂ ਉਹਦੇ 'ਚ ਬਹੁਤ ਸਾਰੇ ਕੰਸਲਟੈਂਟਸ ਨੂੰ ਕੰਸਲਟ ਕਰਕੇ ਸਕੀਮ ਬਣਾਈ ਹੈ ਇਹ। ਉਹਦੀ ਜਿਹੜੀ ਬਾਕੀ ਦਾ ਜਿਹੜਾ ਸੀਕ੍ਰੇਟ ਹੈ, that's in the art of management, which is a fine art.
Thank you, thank you, thank you. ਹੋ ਗਿਆ ਰਾਣਾ ਜੀ, ਹੋ ਗਿਆ, ਹੋ ਗਿਆ, ਹੋ ਗਿਆ। ਸੰਦੀਪ ਜਾਖੜ ਜੀ।
ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ, ਹੁਣੇ ਅ, ਅਮਨ ਜੀ ਨੇ ਗੱਲ ਕੀਤੀ ਵੀ ਜ਼ੀਰੋ ਆਰ ਦੇ ਵਿੱਚ ਅਹਿਮ ਮੁੱਦੇ ਜਿਹੜੇ ਕੋਈ। ਅੱਜ ਸਪੀਕਰ ਸਾਹਿਬ, ਆਪਾਂ ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਛੇੜ ਰੱਖਿਆ ਹੈ, ਯੁੱਧ ਜਾਰੀ ਹੈ, ਮਹੀਨਾ ਹੋ ਗਿਆ। ਅੱਜ ਦੈਨਿਕ ਜਾਗਰਣ, ਜਿਹੜਾ ਇੱਕ ਬੜਾ ਜ਼ਿੰਮੇਦਾਰ ਅਖਬਾਰ ਹੈ ਸਪੀਕਰ ਸਾਹਿਬ, ਉਹ ਜਲੰਧਰ ਦੀ ਖਬਰ ਹੈ, ਉਹ ਕਹਿੰਦੇ ਵੀ WhatsApp ਤੇ ਆਰਡਰ ਜਿਹੜਾ ਹੈ, ਨਸ਼ਾ ਸਕੂਲਾਂ ਦੇ ਗੇਟ ਤੱਕ ਜਾ ਰਿਹਾ। ਕੱਲ ਐਫਐਮ ਸਾਹਿਬ ਨੇ ਬੜੇ ਆંકੜੇ ਵੀ ਦੱਸੇ ਸੀਗੇ। ਚੰਗੀ ਗੱਲ ਹੈ, ਇਸ ਯੁੱਧ ਦੀ ਜ਼ਰੂਰਤ ਵੀ ਹੈ, ਪੰਜਾਬ ਨੂੰ ਲੋੜ ਹੈ, ਆਉਣ ਵਾਲੀ ਪੀੜ੍ਹੀਆਂ ਨੂੰ ਬਚਾਉਣ ਦੀ ਲੋੜ ਹੈ। ਪਰ ਮੇਰੀ ਅ, ਸਰਕਾਰ ਨੂੰ ਗੁਜ਼ਾਰਿਸ਼ ਹੈ, ਤੁਹਾਨੂੰ ਵੀ ਇੱਕ ਸੂ ਮੋਟੋ ਨੋਟਿਸ ਲੈਣਾ ਚਾਹੀਦਾ ਵੀ ਆਹ ਜਿਹੜਾ ਯੁੱਧ ਹੈ, ਕੋਈ ਇੱਕ ਪੀਆਰ ਐਕਸਰਸਾਈਜ਼ ਬਣ ਕੇ ਨਾ ਰਹਿ ਜੇ। ਤੇ ਆਪਾਂ ਇਹਦੇ ਤੇ WhatsApp ਤੇ ਡਿਲੀਵਰੀ ਹੋ ਰਹੀ ਹੈ ਸਕੂਲਾਂ ਤੇ, ਸਪੀਕਰ ਸਾਹਿਬ, ਇਹਦਾ ਧਿਆਨ ਲਿੱਤਾ ਜਾਵੇ।
Thank you, thank Sukhi ji.
Thank you speaker Sahib.
ਧੰਨਵਾਦ ਸਪੀਕਰ ਸਾਹਿਬ। ਸਰ, ਸਭ ਤੋਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਜੋ ਲੋਕਾਂ ਨੂੰ ਚੰਗੀ ਸਿਹਤ ਤੇ ਚੰਗੀ ਐਜੂਕੇਸ਼ਨ ਦੇ ਦੇਣ ਲਈ ਰਾਹ ਤੇ ਤੁਰੀ ਹੈ, ਉਹਨਾਂ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਜੀ ਦੀ ਯਾਦ ਦੇ ਵਿੱਚ ਜਿਹੜਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਜੋ ਬਰਨਾਲਾ ਕਲਾਂ 'ਚ ਖੋਲ੍ਹਣ ਜਾ ਰਿਹਾ, ਜਿਹੜਾ ਪਹਿਲਾਂ ਖਟਕੜ ਕਲਾਂ ਦੀ ਧਰਤੀ ਤੇ ਬਣਨਾ ਸੀ, ਪਰ ਕਿਸੇ ਕਾਰਨ ਕਰਕੇ ਖਟਕੜ ਕਲਾਂ ਦੇ ਵਿੱਚ ਲੈਂਡ ਨਹੀਂ ਮਿਲੀ। ਮੈਂ ਬਰਨਾਲਾ ਦੀ ਪੰਚਾਇਤ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਉਹ ਲੈਂਡ ਦਿੱਤੀ, ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਹੈਲਥ ਮਿਨਿਸਟਰ ਡਾਕਟਰ ਬਲਬੀਰ ਜੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਜਿਹੜਾ ਮੈਡੀਕਲ ਕਾਲਜ ਦੁਆਬੇ ਦੀ ਧਰਤੀ ਨੂੰ ਦਿੱਤਾ। ਸਰ, ਮੈਂ ਤੁਹਾਡਾ ਧਿਆਨ ਇੱਕ ਬੜੀ, ਮੈਂ ਸਮਝਦਾ ਕਿ ਅੱਜ ਲੋਕਾਂ ਨੂੰ ਇਲਾਜ ਦੇ ਨਾਂ ਤੇ ਗੁੰਮਰਾਹ ਕੀਤਾ ਜਾ ਰਿਹਾ। ਜਦੋਂ ਸਟੇਟ ਦਾ ਹੈਲਥ ਮਿਨਿਸਟਰ ਹੈਲਥ ਐਜੂਕੇਸ਼ਨ ਵਿੱਚ ਪੜ੍ਹਿਆ ਲਿਖਿਆ ਹੋਵੇ ਔਰ ਐਜੂਕੇਸ਼ਨ ਦੀ ਜਿਹੜੀ ਗਲਤ ਗਾਈਡੈਂਸ ਜਿਹੜੀ YouTube ਤੇ ਰੋਜ਼ ਮਿਲਦੀ ਹੈ, ਲੋਕ ਲੋਕਾਂ ਨੂੰ ਕਿਸੇ ਵੀ YouTube ਤੇ ਜਾਓ ਤੁਸੀਂ, ਡਾਇਬਟੀਜ਼ ਦਾ, ਸ਼ੂਗਰ ਦਾ ਇਲਾਜ ਔਰ ਬਲੱਡ ਪ੍ਰੈਸ਼ਰ ਦਾ ਇਲਾਜ, ਪਤਾ ਨਹੀਂ ਕਿੰਨੇ ਇਲਾਜ, ਕੋਈ ਬਿਮਾਰੀ ਬ- ਤੁਸੀਂ ਆਪਣੀ ਉਹਦੇ ਵਿੱਚ ਫੀਡ ਕਰੋ, ਤੁਹਾਨੂੰ ਸਾਇੰਟੀਫਿਕ ਵੇ ਤੋਂ ਬਿਨਾਂ ਤੁਹਾਨੂੰ ਹਰ ਤਰ੍ਹਾਂ ਦਾ ਇਲਾਜ ਉੱਥੋਂ ਅਵੇਲੇਬਲ ਹੋਏਗਾ। ਸੋ ਮੈਂ ਸਮਝਦਾ ਕਿ ਇਹਨਾਂ ਚੀਜ਼ਾਂ ਜਿਹੜੀਆਂ ਇਹ YouTube ਤੇ ਲੋਕ ਦੱਸਦੇ ਆ ਇਲਾਜ, ਜਿਹਦਾ ਕੋਈ ਸਾਇੰਟੀਫਿਕ ਆਧਾਰ ਨਹੀਂ ਹੁੰਦਾ, ਸਰ ਇਹਨੂੰ ਨੱਥ ਪਾਉਣ ਦੇ ਲਈ ਤਾਂ ਕਿ ਜਿਹੜੇ ਬ- ਜਿਹੜੇ ਲੋਕ ਜਿਹਨਾਂ ਨੂੰ ਪਤਾ ਹੀ ਨਹੀਂ ਉਹ ਗੁੰਮਰਾਹ ਨਾ ਹੋਣ, ਇਹਦੇ ਤੇ ਕੋਈ ਵਿਚਾਰ ਜ਼ਰੂਰ ਕਰਨੀ ਚਾਹੀਦੀ ਹੈ। ਲਾਸਟ ਦੇ ਵਿੱਚ ਐਜੂਕੇਸ਼ਨ ਮਿਨਿਸਟਰ ਸਾਹਿਬ ਬੈਠੇ ਆ। ਸਰ, ਸਾਡੇ ਇੱਕ ਆਦਰਸ਼ ਸਕੂਲ ਜੰਡਿਆਲਾ, ਜਿਹਦੇ ਵਿੱਚ ਇੱਕ ਸਮੇਂ ਤੇ ਕੋਈ ਤਿੰਨ ਤੋਂ ਚਾਰ ਹਜ਼ਾਰ ਬੱਚਾ ਪੜ੍ਹਦਾ ਸੀ, ਉਹ ਪ੍ਰਾਈਵੇਟ ਏਜੰਸੀਆਂ ਨੂੰ ਦਿੱਤਾ ਸੀ। ਅੱਜ ਉਹਦੇ ਵਿੱਚ ਬੱਚਾ ਜਿਹੜਾ ਆ ਉਹ ਦੋ ਹਜ਼ਾਰ ਰਹਿ ਗਿਆ। ਬੜਾ ਸਾਡੇ ਇਲਾਕੇ ਦਾ ਪ੍ਰੈਸਟੀਜੀਅਸ ਇੰਸਟੀਚਿਊਟ ਆ। ਮੈਂ ਬੇਨਤੀ ਕਰੂੰਗਾ ਕਿ ਜੇਕਰ ਉਹ ਜਿਹੜੀ ਏਜੰਸੀਆਂ ਉਹ ਚਲਾ ਨਹੀਂ ਪਾ ਰਹੀਆਂ ਤਾਂ ਸਰਕਾਰ ਉਹਨੂੰ ਟੇਕ ਓਵਰ ਕਰਕੇ ਉੱਥੇ, ਕਹਿੰਦਾ ਮਤਲਬ ਜਿੱਥੇ ਉਹ ਇਲਾਕੇ ਦਾ ਸਭ ਤੋਂ ਵਧੀਆ ਸਕੂਲ ਮੰਨਿਆ ਜਾਂਦਾ, ਉਹਨੂੰ ਸਰਕਾਰ ਲਵੇ। ਇੰਨੀਆਂ ਬੇਨਤੀਆਂ ਕਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਅਯਾਲੀ ਸਾਹਿਬ, ਹਾਂ, ਮੰਤਰੀ ਜੀ ਕੋ ਕਹਿਣਾ ਚਾਹੁੰਦੇ ਜੀ, ਹਰਜੋਤ ਜੀ।
ਅ, ਮਾਨਯੋਗ ਸਪੀਕਰ ਸਾਹਿਬ, ਪੱਕਾ ਮੈਂ ਅਸੀਂ ਬਹੁਤ ਸਾਰੇ ਆਦਰਸ਼ ਸਕੂਲ ਲਏ ਵੀ ਹੈ, ਇਹ ਵੀ ਟੇਕ ਓਵਰ ਕਰ ਲਵਾਂਗੇ। ਮਾਨਯੋਗ ਸਪੀਕਰ ਸਾਹਿਬ, ਮੈਂ ਇੱਕ ਬੜਾ ਹੀ ਜ਼ਰੂਰੀ ਤੇ ਅਹਿਮ ਮੁੱਦਾ, ਦੁਨੀਆ 'ਚ ਹਰ ਇੱਕ ਸਿੱਖ ਨਾਲ ਜੁੜਿਆ ਮਸਲਾ ਜੀ। ਮੰਨਿਆ ਕਿ ਰਾਜਨੀਤੀ ਤੇ ਧਰਮ ਵੱਖ-ਵੱਖ ਹੋਣਾ ਚਾਹੀਦਾ, ਪਰ ਇਸ ਇੱਕ ਐਦਾਂ ਦਾ ਮੁੱਦਾ ਜਿਨ ਹਰ ਇੱਕ ਸਿੱਖ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਹੈ ਜੀ। ਅਸੀਂ ਸਪੀਕਰ ਸਾਹਿਬ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਵਸਾਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਉਹ ਸਭ ਤੋਂ ਸੁਪਰੀਮ ਹੈ ਸਾਡੇ ਸਿੱਖਾਂ ਦੇ ਲਈ। ਹਰ ਇੱਕ ਸਿੱਖ ਉੱਥੇ ਆਪਣਾ ਸੀਸ ਝੁਕਾਉਂਦਾ ਹੈ। ਮਾਨਯੋਗ ਸਪੀਕਰ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ, ਜਿਸ ਤਰੀਕੇ ਦੇ ਨਾਲ ਸਾਡੇ ਜਥੇਦਾਰ ਸਾਹਿਬਾਨਾਂ ਨੂੰ ਰਾਤੋਂ ਰਾਤ ਹਟਾ ਦਿੱਤਾ ਜਾਂਦਾ ਹੈ, ਕਿਸੇ ਨੂੰ ਜਥੇਦਾਰ ਲਾ ਦਿੱਤਾ ਜਾਂਦਾ ਹੈ, ਅਖਬਾਰਾਂ ਦੁਨੀਆ ਦੇ ਵਿੱਚ ਹਰ ਇੱਕ ਸਿੱਖ ਚਿੰਤਿਤ ਹੈ ਕਿ ਬਹੁਤ ਸਾਰੀ ਗੱਲਾਂ ਕਿ ਰਾਜਨੀਤਿਕ ਦਬਾਅ ਆਏ। ਮੈਂ ਚਾਹੂੰਗਾ ਸਰ, ਇਸ ਹਾਊਸ ਦੇ ਵਿੱਚ ਵੀ ਬਹੁਤ ਸਾਰੇ ਇੱਧਰਲੇ ਸਾਥੀ ਵੀ, ਇੱਧਰੋਂ ਵੀ ਸਾਡੇ ਡਾਕਟਰ ਨਿੱਜਰ ਸਾਹਿਬ ਬੈਠੇ ਆ, ਗਿਆਸਪੁਰਾ ਸਾਹਿਬ ਹੈ, ਖੁੱਡੀਆਂ ਸਾਹਿਬ ਹੈ, ਅਯਾਲੀ ਸਾਹਿਬ ਬੈਠੇ ਆ। ਹਾਲਾਂਕਿ ਇੱਕ ਵੱਖਰਾ ਸਾਡਾ ਸਰਕਾਰ ਦਾ ਜਾਂ ਇਸ ਹਾਊਸ ਦਾ ਨਹੀਂ, ਪਰ ਇਹ ਸਿੱਖਾਂ ਦੇ ਨਾਲ ਜੁੜਿਆ ਬਹੁਤ ਬਹੁਤ ਗੰਭੀਰ ਮਸਲਾ ਹੈ ਜੀ। ਜਿਸ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਜਥੇਦਾਰਾਂ ਦੇ ਜਿਸ ਤਰੀਕੇ ਨਾਲ ਇਹ ਹੋਇਆ, ਇਸ ਦੇ ਉੱਤੇ ਇਸ ਹਾਊਸ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਮੇਰਾ ਇਹ ਮੰਨਣਾ ਹੈ ਕਿ ਡਿਸਕਸ਼ਨ ਹੋਣੀ ਚਾਹੀਦੀ ਹੈ ਤੇ ਸਾਰੇ ਪੱਖਾਂ ਆਪਣੇ ਰੱਖਣ, ਘੱਟੋ ਘੱਟ ਅਯਾਲੀ ਸਾਹਿਬ ਤਾਂ ਰੱਖਣ ਕਿ ਅੱਜ ਮੰਨਿਆ ਜੀ ਅਸੀਂ ਆਮ ਆਦਮੀ ਪਾਰਟੀ ਤੋਂ, ਪਰ ਜੋ ਹਾਲ ਕਰਤਾ ਅਕਾਲੀ ਦਲ ਦਾ, ਜੋ ਹਾਲ ਕਰਤਾ ਐਸਜੀਪੀਸੀ ਦਾ, ਜੋ ਹਾਲ ਕਰ ਦਿੱਤਾ ਸਾਡੇ ਜਥੇਦਾਰਾਂ ਦਾ, ਕਿਉਂਕਿ ਸਿਰਫ ਉਹਨੀ ਇੱਕ ਫੈਸਲੇ ਲਈ, ਤੇ ਇਸ ਹਾਊਸ ਦੇ ਵਿੱਚ ਸਾਰੀ ਪੂਰੀ ਦੁਨੀਆ ਇਸ ਦੇ ਉੱਤੇ ਵੀ ਜ਼ਰੂਰ ਹੋਣਾ ਚਾਹੀਦਾ। ਬੜਾ ਹੀ ਐਜ਼ ਅ ਸਿੱਖ ਅਸੀਂ ਕੀ ਕਰੀਏ? ਧੰਨਵਾਦ।
Thank you. Ayali Sahib.
ਧੰਨਵਾਦ ਜੀ ਸਪੀਕਰ ਸਾਹਿਬ, ਜੋ ਤੁਸੀਂ ਮੈਨੂੰ ਜ਼ੀਰੋ ਆਵਰ 'ਚ ਬੋਲਣ ਦਾ ਮੌਕਾ ਦਿੱਤਾ। ਜੋ ਮੰਤਰੀ ਜੀ ਨੇ ਮਸਲਾ ਚੁੱਕਿਆ, ਉਹ 'ਤੇ ਮੈਂ ਇੱਕ ਮਿੰਟ ਲਾਉਂਗਾ ਜ਼ਰੂਰ। ਤੇ ਜਿਹੜਾ ਮੈਂ ਗੱਲ ਕਰਨੀ ਚਾਹੁੰਦਾ ਕਿ ਜਿਹੜੀਆਂ ਪੰਜਾਬ ਦੇ ਵਿੱਚੋਂ ਹਜ਼ਾਰਾਂ ਹੀ ਕੰਬਾਈਨਾਂ ਨੇ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਕਣਕ, ਝੋਨਾ, ਮੱਕੀ, ਸੋਇਆਬੀਨ ਅਤੇ ਹੋਰ ਜਿਹੜੀਆਂ ਫਸਲਾਂ ਦੀ ਕਟਾਈ ਲਈ ਜਾਂਦੀਆਂ ਨੇ, ਜਿਹੜਾ ਟੋਲ ਲੱਗਦਾ ਵਾ, ਵੈਸੇ ਤਾਂ ਕੇਂਦਰ ਸਰਕਾਰ ਦਾ ਜਿਹੜਾ ਨੋਟੀਫਿਕੇਸ਼ਨ ਆ ਉਹਦੇ ਮੁਤਾਬਕ ਇਹਨੂੰ ਐਗਜ਼ੈਂਪਟ ਕੀਤਾ ਗਿਆ ਵੀ ਕੰਬਾਈਨ ਦੇ ਉੱਪਰ ਕੋਈ ਵੀ ਟੋਲ ਨਹੀਂ ਲੱਗਦਾ, ਜਿਸ ਤਰ੍ਹਾਂ ਟਰੈਕਟਰ 'ਤੇ ਨਹੀਂ ਲੱਗਦਾ, ਕੰਬਾਈਨ 'ਤੇ ਨਹੀਂ ਲੱਗਦਾ। ਲੇਕਿਨ ਜਿਹੜੀਆਂ ਭਾਰਤਮਾਲਾ ਰੋਡਸ ਨੇ ਉਹਨਾਂ 'ਤੇ ਟਰੈਵਲ ਕਰਨਾ ਪੈਂਦਾ ਕੰਬਾਈਨਾਂ ਨੂੰ ਦੂਜੀ ਸਟੇਟ ਜਾਣ ਲਈ, ਉਹ ਇੱਕ ਬਹੁਤ ਵੱਡਾ ਭੰਬਲ ਭੂਸਾ, ਬੜੀ ਦਿੱਕਤ ਆ ਰਹੀ ਆ ਸਾਰੇ ਕੰਬਾਈਨਾਂ ਵਾਲਿਆਂ ਨੂੰ। ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਹ ਕੇਂਦਰ ਸਰਕਾਰ ਨਾਲ ਮਸਲਾ ਟੇਕ ਓਵਰ ਕੀਤਾ ਜਾਵੇ, ਟੇਕ ਅਪ ਕਰਕੇ ਕਿ ਉਹ ਇੱਕ ਫਿਕਸ ਕਰ ਦੇਣ ਰੇਟ ਵੀ ਥੋਤੋਂ ਕਾਰ ਦੇ ਪੈਸੇ ਲੈਣੇ ਆ, ਥੋਤੋਂ ਛੇ ਟਾਇਰਾਂ ਦੇ ਟਰੱਕ ਦੇ ਲੈਣੇ ਨੇ, ਅਰਥ ਮੂਵਰ ਮਸ਼ੀਨ ਦੇ ਲੈਣੇ ਨੇ। ਕਿਤੇ ਉਹਨਾਂ ਤੋਂ ਦੋ ਸੌ ਰੁਪਇਆ ਲਿਆ ਜਾ ਰਿਹਾ, ਕਿਤੇ ਪੰਜ ਸੌ ਲਿਆ ਜਾ ਰਿਹਾ, ਕਿਤੇ ਬਾਰਾਂ ਸੌ ਰੁਪਇਆ ਲਿਆ ਜਾ ਰਿਹਾ। ਬਹੁਤ ਵੱਡੀ ਹਰ ਟੋਲ ਜਿੱਥੇ ਵੀ ਲੱਗਿਆ ਹੋਇਆ, ਹਰ ਟੋਲ ਪਲਾਜ਼ੇ 'ਤੇ ਉਹਨਾਂ ਨੂੰ ਬੜੀ ਵੱਡੀ ਦਿੱਕਤ ਆ ਰਹੀ ਆ ਕੰਬਾਈਨਾਂ ਵਾਲਿਆਂ ਨੂੰ। ਸੋ ਇਸ ਲਈ ਇਹ ਸਾਰੇ ਪੰਜਾਬ ਦੇ ਕੰਬਾਈਨਾਂ ਵਾਲਿਆਂ ਦਾ ਮਸਲਾ, ਉਹਨਾਂ ਦੇ ਭਲੇ ਦੇ ਲਈ ਸਰਕਾਰ ਜ਼ਰੂਰ ਕੇਂਦਰ ਸਰਕਾਰ ਦੇ ਨਾਲ ਇਹ ਮਸਲਾ ਟੇਕ ਅਪ ਕਰਕੇ ਇਹਦਾ ਹੱਲ ਕੀਤਾ ਜਾਵੇ, ਇੱਕ ਪੱਕੀ ਫੀਸ ਲੱਗ ਜਾਵੇ ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਦੂਸਰਾ ਮਸਲਾ ਜਿਹੜਾ ਜੋ ਮਾਨਯੋਗ ਮੰਤਰੀ ਨੇ ਗੱਲ ਕੀਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ, ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਇਹ ਤਖਤ ਬਣਾਇਆ ਗਿਆ ਤੇ ਦੁਨੀਆ ਦੇ ਵਿੱਚ ਬੈਠਾ ਹਰ ਸਿੱਖ ਆ ਜਿਹੜਾ, ਉਹਦੇ ਲਈ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਹਰੇਕ ਸਿੱਖ ਪ੍ਰਵਾਨ ਕਰਦਾ। ਲੇਕਿਨ ਪਿਛਲੇ ਦਿਨਾਂ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ ਨੇ, ਖਾਸ ਤੌਰ ਤੇ ਤਿੰਨ ਜਤ ਸਿੰਘ ਸਾਹਿਬਾਨ, ਜਥੇਦਾਰ ਸਾਹਿਬਾਨ, ਜਿਨ੍ਹਾਂ ਨੇ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇੱਕ ਹੁਕਮਨਾਮਾ ਜਾਰੀ ਕੀਤਾ ਸੀਗਾ, ਉਹ ਆਦੇਸ਼ ਸੁਣਾਇਆ ਗਿਆ ਸੀ। ਜੇਕਰ ਉਹ ਹੁਕਮਨਾਮਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਮੰਨ ਲੈਂਦੀ ਤਾਂ ਉਹ ਲੀਡਰਸ਼ਿਪ ਦੀ ਮੁੜ ਸੁਰਜੀਤੀ ਦੇ ਲਈ ਸੀਗਾ, ਲੇਕਿਨ ਉਹ ਨਹੀਂ ਮੰਨਿਆ ਗਿਆ। ਇੱਕ ਕਮੇਟੀ ਬਣੀ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਦੇ ਲਈ, ਉਸ ਕਮੇਟੀ ਨੂੰ ਪ੍ਰਵਾਨ ਨਹੀਂ ਕੀਤਾ ਗਿਆ। ਤਾਂ ਉਸ ਤੋਂ ਬਾਅਦ ਜਥੇਦਾਰ ਸਾਹਿਬਾਂ ਨੇ ਦੁਬਾਰਾ ਆਦੇਸ਼ ਕੀਤਾ ਕਿ ਇਹ ਕਮੇਟੀ ਭਰਤੀ ਸ਼ੁਰੂ ਕਰੇ, ਲੇਕਿਨ ਬੜੀ ਦੁੱਖ ਦੀ ਗੱਲ ਆ ਕਿ ਉਹ ਤਿੰਨੇ ਹੀ ਜਥੇਦਾਰ ਸਾਹਿਬਾਨਾਂ ਨੂੰ ਬਦਲ ਦਿੱਤਾ ਗਿਆ, ਜਿਸ ਦੇ ਨਾਲ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਆ ਜਿਹੜੀ ਪਹੁੰਚੀ ਆ। ਸੋ ਇਸ ਲਈ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਸ ਤਰ੍ਹਾਂ ਦੇ ਵਿਧੀ ਵਿਧਾਨ ਬਣਾਏ ਜਾਣ, ਸਮੁੱਚੇ ਸਿੱਖ ਪੰਥ ਦੀ ਜਿੰਨੀਆਂ ਵੀ ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਸਾਰਿਆਂ ਦੀ ਸਲਾਹ ਦੇ ਨਾਲ ਇਸ ਤਰ੍ਹਾਂ ਦਾ ਵਿਧੀ ਵਿਧਾਨ ਬਣਨਾ ਚਾਹੀਦਾ ਤਾਂ ਜੋ ਇੱਕ ਵਿਅਕਤੀ ਦੀ ਇੱਕ ਵਿਅਕਤੀ ਦੀ ਮਰਜ਼ੀ ਦੇ ਨਾਲ ਇਹ ਜਿਹੜੀਆਂ ਸੰਸਥਾਵਾਂ ਦੀ ਹੋਂਦ ਨੂੰ ਖਤਰਾ ਨਹੀਂ ਹੋਣਾ ਚਾਹੀਦਾ।
Thank you. Thank you. Thank you.
ਸੋ ਇਹ ਇਸ ਗੱਲ ਦੀ ਜੋ ਵੀ ਜਥੇਦਾਰ ਲਾਏ ਗਏ ਨੇ, ਇਹਨਾਂ ਦੀ ਅਸੀਂ ਵੀ, ਮੈਂ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਹੋਣ ਦੇ ਨਾਤੇ ਵੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹਾਂ। ਧੰਨਵਾਦ ਜੀ, ਜੋ ਤੁਸੀਂ ਮੈਨੂੰ ਜ਼ੀਰੋ ਆਵਰ ਬੋਲਣ ਦਾ ਮੌਕਾ ਦਿੱਤਾ। ਧੰਨਵਾਦ ਜੀ।
Thank you. Sharry Kalsi ji.
ਧੰਨਵਾਦ ਸਪੀਕਰ ਸਾਹਿਬ। ਮੈਂ ਆਪ ਜੀ ਅੱਗੇ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਜਦੋਂ ਵੀ ਅਕਸਰ ਤੁਹਾਨੂੰ ਵੀ ਸ਼ਾਮ ਨੂੰ ਮਿਲਣ ਦਾ ਮੌਕਾ ਮਿਲਦਾ ਤੇ ਤੁਸੀਂ ਅਕਸਰ ਗੁਰੂ ਸਾਹਿਬ ਦਾ ਜਾਪ ਕਰਦੇ ਹੁੰਦੇ ਹੋ ਔਰ ਸਾਨੂੰ ਵੀ ਨਾਲ ਲੈ ਕੇ ਕਹਿੰਦੇ ਹੋ ਵੀ ਬੈਠੋ ਚੌਂਕੜੀ ਮਾਰ ਕੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜੀ, ਕਿਉਂਕਿ ਪੁਰਾਣੀਆਂ ਪਿਛਲੀਆਂ ਸਰਕਾਰਾਂ ਨੇ ਇੱਕ ਹੌਸਲਾ ਅਫਜ਼ਾਈ, ਚਾਹੇ ਗੀਤਾ ਜੀ ਹੋ ਗਏ, ਕੁਰਾਨ ਜੀ ਹੋ ਗਏ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਗਈ, ਮੈਂ ਉਹ ਬੇਨਤੀ ਕਰਨੀ ਚਾਹੁੰਦਾ ਜੀ, ਕੋਈ ਐਸਾ ਕਾਨੂੰਨ ਬਣਾਇਆ ਜਾਵੇ ਜਿਹੜੀਆਂ ਐਡੀਆਂ ਵੱਡੀਆਂ ਗਲਤੀਆਂ ਕਰਨ ਦੇ ਬਾਵਜੂਦ ਇਹਨਾਂ ਨੂੰ ਐਸੀਆਂ ਸਖਤ ਸਜ਼ਾਵਾਂ ਮਿਲਣ ਤਾਂ ਜੋ ਕਿ ਇਹਨਾਂ ਦੀਆਂ ਆਉਣ ਵਾਲੀਆਂ ਪੁਸ਼ਤਾਂ ਵੀ ਜਿਹੜੀਆਂ ਨੇ ਸਾਰੀ ਜ਼ਿੰਦਗੀ ਯਾਦ ਰੱਖਣ ਜੀ। ਇਹ ਜ਼ਰੂਰ ਮੈਂ ਆਪ ਜੀ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ।
Thank you. Shri Jasbir Singh Raja Gill.
Thank you.
Thank you speaker Sahib. Speaker ਸਾਹਿਬ, ਬਹੁਤ ਹੀ ਸਿਆਣੇ, ਸੂਝਵਾਨ ਪੋਲੀਟੀਸ਼ੀਅਨ ਤੇ ਬੁੱਧੀਜੀਵ ਹਮੇਸ਼ਾ ਆਖਦੇ ਹੈ ਕਿ ਜਿਸ ਸੂਬੇ ਦੇ ਵਿੱਚ, ਜਿਸ ਮੁਲਕ ਦੇ ਵਿੱਚ ਐਜੂਕੇਸ਼ਨ ਔਰ ਹੈਲਥ ਸਟਰੋਂਗ ਆ, ਤਾਂ ਉੱਥੇ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਜਿਹੜਾ ਆ ਉਹ ਸਟਰੋਂਗ ਹੋਏਗਾ। ਭਗਵੰਤ ਮਾਨ ਦੀ ਸਰਕਾਰ ਇਹ ਦੋਨੇ ਪਹਿਲੂਆਂ ਨੂੰ ਲੈ ਕੇ ਬਹੁਤ ਉੱਚ ਲੈਵਲ ਦੇ ਔਰ ਬੜੀ ਸੂਝ-ਬੂਝ ਨਾਲ ਇਹ ਦੋਨੇ ਪਹਿਲੂਆਂ ਨੂੰ ਪੰਜਾਬ ਦੇ ਵਿੱਚ ਤਕੜਾ ਕਰ ਰਹੀ ਆ। ਮੈਂ ਭਗਵੰਤ ਮਾਨ ਦੀ ਸਰਕਾਰ ਜੀ ਦਾ ਧੰਨਵਾਦ ਕਰਦਾ, ਜਿਹਨੇ ਅਠਾਰਾਂ ਕਰੋੜ ਦੇ ਕਰੀਬ ਜਿਹੜਾ ਉਹ ਸਕੂਲਾਂ ਲਈ, ਐਜੂਕੇਸ਼ਨ ਲਈ ਔਰ ਸਿਹਤ ਲਈ ਪੰਜ ਛੇ ਕਰੋੜ ਦੇ ਕਰੀਬ ਜਿਹੜਾ ਬਜਟ ਰੱਖਿਆ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਔਰ ਨਾਲ ਦੇ ਨਾਲ ਜਿਹੜਾ ਖੇਡਾਂ ਨੂੰ ਸੁਚੇਤ ਕਰ ਰਹੇ ਆ, ਉਹਨਾਂ ਲਈ ਸੱਤ ਨੌ ਸੌ ਅੱਸੀ ਕਰੋੜ ਦੇ ਕਰੀਬ ਜਿਹੜਾ ਆ ਬਜਟ ਰੱਖਿਆ।
Thank you. ਠੀਕ ਹੈ ਜੀ,
ਤਾਂ ਨਾਲ ਮੈਂ ਜਿਹੜਾ ਯੁੱਧ ਨਸ਼ੇ ਦੀ ਵਿਰੁੱਧ ਜੋ ਪੰਜਾਬ ਸਰਕਾਰ ਨੇ ਅੱਜ ਤੱਕ ਪੂਰੇ ਇੱਕੀ ਸੌ ਛੱਤੀ F I R, ਇੱਕ ਸੈਕ।
ਠੀਕ ਹੈ ਜੀ, ਇਹ ਹੋ ਗਿਆ ਜੀ, ਬਜਟ ਹੋ ਗਿਆ। Thank you, thank you, thank you. Raman Arora ji.
ਧੰਨਵਾਦ ਸਪੀਕਰ ਸਾਹਿਬ। ਆਮ ਆਦਮੀ ਪਾਰਟੀ ਦੀ ਸਰਕਾਰ ਜਿਸ ਤਰ੍ਹਾਂ ਕਿ ਸਾਰੇ ਹੀ ਨੀਤੀਆਂ ਲੈ ਕੇ ਸਿੱਖਿਆ, ਐਜੂਕੇਸ਼ਨ ਔਰ ਵਧੀਆ ਵਧੀਆ ਨੀਤੀਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਸਰਕਾਰ ਪੰਜਾਬ 'ਚ ਆਈ ਆ ਔਰ ਮਹੱਤਵਪੂਰਨ ਕੰਮ ਕੀਤੇ ਆ। ਉਹਦੇ ਵਿੱਚ ਹੀ ਪਿਛਲੇ ਦਿਨੀ ਦਿੱਲੀ ਦੇ ਵਿੱਚ ਸਾਡੇ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀ ਵੀ ਜਦੋਂ ਉਹਨਾਂ ਦੀ ਸਰਕਾਰ ਆਏਗੀ ਤੇ ਪੁਜਾਰੀਆਂ ਨੂੰ ਔਰ ਪਾਠੀਆਂ ਨੂੰ ਉੱਥੇ ਸਨਮਾਨ ਰਾਸ਼ੀ ਦੇਣਗੇ। ਇਹ ਕੁਝ ਚੀਜ਼ਾਂ ਧਰਮ ਤੇ ਸੰਸਕ੍ਰਿਤੀ ਦੇ ਨਾਲ ਜੁੜੀਆਂ ਹੋਈਆਂ। ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹ ਧਰਮ ਤੇ ਸੰਸਕ੍ਰਿਤੀ ਦੇ ਨਾਲ ਜੁੜਨ ਵਾਸਤੇ ਔਰ ਯੁੱਧ ਨਸ਼ੇ ਵਿਰੁੱਧ ਨੌਜਵਾਨ ਪੀੜ੍ਹੀ ਇਹਨਾਂ ਨਾਲ ਜੁੜੇਗੀ। ਤੇ ਮੈਂ ਪੰਜਾਬ ਦੇ ਪਾਠੀਆਂ ਵਾਸਤੇ ਔਰ ਪੁਜਾਰੀਆਂ ਵਾਸਤੇ ਮੰਗ ਕਰਦਾ ਹਾਂ ਕਿ ਇਹਨਾਂ ਨੂੰ ਸਨਮਾਨ ਰਾਸ਼ੀ ਪੰਜਾਬ 'ਚ ਦਿੱਤੀ ਜਾਵੇ। ਜੈ ਹਿੰਦ ਜੀ।
ਸਰਦਾਰ ਗੁਰਦੀਪ ਸਿੰਘ ਰੰਧਾਵਾ।